ਪਰਮਾਨੈਂਟ ਕੰਮ ਕੀਤਾ ਗਿਆ। ਸਾਡੇ ਨਾਲ ਕੁਝ ਲੋਕ ਗੱਲ ਕਰਦੇ ਆ। ਇਹ ਆਪਣੀ ਤਰਫੋਂ ਹੀ ਸੇਵਾ ਨਿਭਾਈ ਜਾ ਰਹੀ ਹੈ?
ਹਾਂਜੀ ਹਾਂਜੀ, ਬਿਲਕੁਲ ਜੀ।
ਇਹ ਮੌਸਮ ਕਾਫੀ ਖਰਾਬ ਸੀਗਾ ਪਿਛਲੇ 2-3 ਦਿਨ ਤੋਂ, ਤੇ ਮੰਨਦੇ ਹੋ ਕਿ ਭਾਵੇਂ 6 ਮਹੀਨੇ ਹੁਣ ਸਾਨੂੰ ਬੈਠਣਾ ਪੈ ਰਿਹਾ, ਹੁਣ ਤਾਂ ਬੈਠੇ ਆ ਪੱਕਾ ਇੱਥੇ?
ਮਹੀਨੇ ਵਾਲੀ ਤਾਂ ਕੋਈ ਸ਼ਰਤ ਨਹੀਂ ਹੈ ਜੀ। ਅਸੀਂ ਤਾਂ ਕਾਨੂੰਨ ਵਾਪਸ ਕਰਾਉਣ ਆਏ ਆ, ਕਰਾ ਕੇ ਜਾਵਾਂਗੇ। ਟਾਈਮ ਤੇ ਕੋਈ ਬੰਦ ਨਹੀਂ ਸਾਡੇ ਤੇ। ਜੱਟਾਂ ਨੂੰ ਟਾਈਮ ਦਾ ਕੀ ਫਰਕ ਹੈ ਜੀ? ਬਿਲਕੁਲ ਸਾਡੇ ਤੇ ਕੋਈ ਅਸਰ ਨਹੀਂ, ਨਾ ਸਾਡੇ ਤੇ ਕੋਈ ਠੰਡ ਦਾ ਅਸਰ ਹੈ ਤੇ ਨਾ ਸਾਡੇ ਤੇ ਕੋਈ ਮੀਂਹ ਦਾ ਅਸਰ ਹੈ। ਸਾਨੂੰ ਕੋਈ ਫਰਕ ਨਹੀਂ, ਨਾ ਸਾਨੂੰ ਭੁੱਖ ਦਾ ਤੇ ਨਾ ਸਿਆਲ ਦਾ, ਸਾਨੂੰ ਕੋਈ ਮਤਲਬ ਨਹੀਂ।
ਤੇ ਹੁਣ ਇਹ ਟੀਨ ਦੀ ਸ਼ੈੱਡਾਂ ਪਾ ਰਹੇ ਹੋ ਇੱਥੇ ਹੁਣ?
ਬਿਲਕੁਲ, ਪੱਕੇ ਸ਼ੈੱਡਾਂ ਪਾ ਰਹੇ ਟੀਨ ਦੀਆਂ। ਸ਼ੈੱਡਾਂ ਪਾ ਦੇਣਾ ਤੇ ਫਿਰ ਆਰਾਮ ਨਾਲ ਬੈਠਾਂਗੇ ਤੇ ਆਰਾਮ ਨਾਲ ਲੰਗਰ ਚੱਲੂਗਾ, ਸੰਗਤ ਲੰਗਰ ਛਕੂਗੀ। ਪੂਰਾ ਐ ਨੱਕ ਦਮ ਕਰ ਦਾਂਗੇ ਮੋਦੀ ਦੇ।
ਭਾਵੇਂ ਮੀਂਹ ਆ ਜਾਏ, ਝੱਖੜ ਆ ਜਾਏ, ਕੋਈ
ਮਰਜ਼ੀ ਆ ਜਾਏ, ਮੀਂਹ ਆ ਜਾਏ, ਝੱਖੜ ਆ ਜਾਏ, ਗੜੇ ਪਏ, ਕੁਛ ਮਰਜ਼ੀ ਹੋ ਜੇ, ਜਾਂਦੇ ਨਹੀਂ ਇੱਥੋਂ ਜੀ। ਕਾਨੂੰਨ ਰੱਦ ਕਰਵਾ ਕੇ ਜਾਵਾਂਗੇ। ਹਾਂਜੀ।
ਕਿੱਥੋਂ ਆਏ ਤੁਸੀਂ ਸਰ?
ਮੋਹਾਲੀ ਤੋਂ ਜੀ, ਪਿੰਡ, ਹਾਂ, ਮੋਹਾਲੀ ਪਿੰਡ ਤੋਂ। ਸਾਡਾ ਪੰਜ ਸੱਤ ਪਿੰਡਾਂ ਦਾ ਲੰਗਰ ਹੈ ਜੀ। ਬਰਿਆਲੀ, ਕੁਰੜੀ, ਬੜੀ, ਕਰਾਲਾ, ਕੁਰੜਾ, ਸਿਆਊ ਪੱਤੋਂ, ਸਾਡਾ ਲੰਗਰ ਸੱਤ ਅੱਠ ਪਿੰਡਾਂ ਦਾ ਤੇ ਉਵੇਂ ਚੱਲ ਰਿਹਾ ਜੀ ਕੰਮ, ਕੋਈ ਦਿੱਕਤ ਨਹੀਂ ਹੈ।
ਤੇ ਜਦੋਂ ਦਾ ਸ਼ੁਰੂ ਹੋਇਆ 25-26 ਤਰੀਕ ਤੋਂ ਹੀ ਇੱਥੇ ਬੈਠੇ ਹੋ?
ਹਾਂਜੀ ਹਾਂਜੀ, ਬਿਲਕੁਲ, ਉਦੋਂ ਦੇ ਉਰੇ ਬੈਠੇ ਹਾਂ। ਤੇ ਸਵੇਰੇ 6 ਵਜੇ ਪਰੌਂਠੇ ਸ਼ੁਰੂ ਹੋ ਜਾਂਦੇ, ਤੜਕੇ 4 ਵਜੇ ਉੱਠ ਕੇ ਤਿਆਰੀ ਕਰਦੇ ਤੇ ਸਵੇਰੇ 6 ਵਜੇ ਚੱਲ ਪਏ ਪਰੌਂਠੇ, 2 ਵਜੇ ਤੱਕ ਚੱਲਦੇ ਫਿਰ ਪਰੌਂਠੇ। ਜਿਹੜੀ ਵੀ ਸੰਗਤ ਆਉਂਦੀ ਹੈ, ਅਸੀਂ ਬਿਨਾਂ ਛਕੇ ਤੋਂ ਜਾਣ ਨਹੀਂ ਦਿੰਦੇ। ਪਰੌਂਠੇ ਛਕਾ ਕੇ ਭੇਜਦੇ, ਮਿੱਸੇ ਪਰੌਂਠੇ।
ਤੇ ਇਹ ਸਾਰਾ ਜਿਹੜਾ ਖਰਚਾ ਹੋ ਰਿਹਾ, ਆਪਣੀ ਪੱਲੇ ਉਹ ਸਾਰਾ ਕੀਤਾ ਜਾ ਰਿਹਾ?
ਹਾਂ, ਸਾਡਾ ਪੰਜ ਸੱਤ ਪਿੰਡਾਂ ਦਾ ਹੈਗਾ ਜੀ, ਉਹ ਅਸੀਂ ਕਰ ਰਹੇ ਹਾਂ, ਉਹਦੇ ਮੁਤਾਬਕ ਕਰ ਰਹੇ ਹਾਂ। ਹਾਂਜੀ ਹਾਂਜੀ।
ਤੇ ਹੁਣ ਇਹ ਵੈਲਡਿੰਗ ਵਗੈਰਾ ਕਰਕੇ ਪੱਕਾ ਕੰਮ ਇੱਥੇ?
ਪੱਕਾ ਜੀ ਪੱਕਾ, ਬਿਲਕੁਲ ਪੱਕਾ ਕੰਮ ਕਰਕੇ ਜਾਵਾਂਗੇ। ਹਾਂ, ਪੱਕਾ ਕੰਮ ਕਰਤਾ ਤੇ ਪੱਕੇ ਬੈਠੇ ਨੇ ਤੇ ਹੁਣ ਮਤਲਬ ਪਤਾ ਮੋਦੀ ਦੇ ਕੰਨ ਤੱਕ ਗੱਲ ਪਹੁੰਚ ਗਈ ਜਾਂ ਪਹੁੰਚ ਜੂਗੀ, ਪਤਾ ਲੱਗ ਹੀ ਜਾਊਗਾ ਵੀ ਜੱਟ।
ਲੱਗਦਾ ਮੰਗਾਂ ਮੰਨੇਗਾ ਮੋਦੀ?
ਮਨਾ ਕੇ ਛੱਡਾਂਗੇ ਜੀ, ਮਨਾ ਕੇ ਛੱਡਾਂਗੇ, ਐਦਾਂ ਨਹੀਂ ਜਾਂਦੇ। ਹਾਂ, ਐਦਾਂ ਨਹੀਂ ਜਾਂਦੇ, ਮਨਾ ਕੇ ਛੱਡਾਂਗੇ। ਬਾਕੀ ਤੁਹਾਨੂੰ ਪ੍ਰਧਾਨ ਜੀ ਦੱਸਦੇ, ਸਾਡੇ ਬਲਾਕ ਪ੍ਰਧਾਨ ਨੇ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਪੁੱਛੋ ਜੀ।
ਹਾਂ, ਇਹ ਤੁਸੀਂ ਪਰਮਾਨੈਂਟ ਹੁਣ ਕੰਮ ਕਰਤਾ, ਭਾਵੇਂ ਮੀਂਹ ਆ ਜਾਏ, ਝੱਖੜ ਆ ਜਾਏ, ਕੋਈ ਚੀਜ਼ ਰੋਕ ਨਹੀਂ ਸਕਦੀ। ਜਿਹੜਾ ਕਿਸਾਨਾਂ ਦਾ ਉਤਸ਼ਾਹ ਅਸੀਂ ਪਹਿਲੇ ਦਿਨ ਤੋਂ ਦੇਖ ਰਹੇ, ਉਹ ਉਤਸ਼ਾਹ ਪੂਰਾ ਬਰਕਰਾਰ ਹੈਗਾ, ਕੋਈ ਘਾਟ ਨਹੀਂ ਹੈ ਕਿਸੇ 'ਚ।
ਪਤਾ ਕੀ ਗੱਲ ਹੈ, ਅਸੀਂ ਨਾ ਕਹਿੰਦੇ ਹੁੰਦੇ ਸੀ ਵੀ ਅਸੀਂ ਇੱਥੇ 6-6 ਮਹੀਨੇ ਦਾ ਰਾਸ਼ਨ ਲੈ ਕੇ ਆਏ ਆ, ਤਾਂ ਸਾਰੇ ਸਮਝਦੇ, ਮਖੌਲ ਸਮਝਦੇ ਸੀਗੇ। ਹੁਣ ਇਹ ਦੇਖੋ ਪੱਕੇ ਡੇਰੇ ਲੱਗ ਗਏ। ਅਸੀਂ ਬੈਠੇ, ਅਸੀਂ ਮੀਟਿੰਗ ਕਰਦੇ ਹਾਂ ਸ਼ਾਮ ਨੂੰ, ਹਰ ਰੋਜ਼ ਸ਼ਾਮ ਨੂੰ ਮੀਟਿੰਗ ਹੁੰਦੀ ਹੈ। ਸਾਡੇ ਸਰਪੰਚ ਸਾਹਿਬ, ਅਸੀਂ ਹੋਰ ਸਾਡੀ ਟੀਮ ਹੈ ਸਾਰੀ ਇੱਥੇ, ਗੁਰਜੰਟ ਸਿੰਘ ਜੀ, ਸੁਖਵਿੰਦਰ ਸਿੰਘ, ਇਕਬਾਲ ਸਿੰਘ ਜੀ, ਬਾਈ ਜੀ ਸਾਰੇ। ਅਸੀਂ ਇੱਕ ਮੀਟਿੰਗ ਕਰੀ ਸੀ ਵੀ ਇੱਥੇ ਸਾਡਾ ਸਾਰਾ ਸਮਾਨ ਭਿੱਜ ਗਿਆ ਸੀਗਾ ਮੀਂਹ 'ਚ। ਤੇ ਅਸੀਂ ਕੱਲ ਬੈਠ ਕੇ ਗੱਲ ਕਰੇ ਰਹੀ ਸੀ, ਬਾਰਿਸ਼ ਆ ਰਹੀ ਹੈ। ਪਹਿਲਾਂ ਸੋਚਿਆ ਸੀ ਕਿਰਾਏ ਤੇ ਲਾਉਣ ਨਾਲ, ਕਿਰਾਏ ਤਾਂ ਸਾਨੂੰ ਮਹਿੰਗਾ ਪੈ ਰਿਹਾ ਸੀ ਜ਼ਿਆਦਾ, ਕਿਰਾਇਆ ਰੋਜ਼ ਦੇਣਾ ਪੈਂਦਾ ਸੀ। ਇਹ ਫਿਰ ਸਰਪੰਚ ਸਾਹਿਬ ਨੇ ਕਿਹਾ ਵੀ ਮੈਂ ਕਰ ਦਿੰਦਾ ਸੇਵਾ, ਕੋਈ ਗੱਲ ਨਹੀਂ। ਸਰਪੰਚ ਸਾਹਿਬ ਨੇ ਕਿਹਾ ਵੀ ਸੇਵਾ ਕਰ ਦਿੰਦਾ ਮੈਂ। ਸਰਪੰਚ ਸਾਹਿਬ ਕੱਲ ਜਾ ਕੇ ਸਮਾਨ ਲਿਆਏ ਤੇ ਇਹ ਵੀ ਰਿਸ਼ਤੇਦਾਰ ਆ ਆਪਣੇ ਮੁੰਡੇ ਸਾਰੇ। ਇਹ ਅੰਦੋਲਨ 'ਚ 26 ਤੋਂ ਹੀ ਬੈਠੇ ਆ, ਹਰਿਆਣੇ ਤੋਂ ਮੁੰਡੇ ਨੇ। ਇਹ ਅੰਦੋਲਨ ਤੋਂ ਹਰਿਆਣੇ ਬੈਠੇ ਨੇ, 26 ਤਰੀਕ ਤੋਂ ਇੱਥੇ ਆਏ, 27 ਚ ਆ ਗਏ ਸਾਡੇ ਨਾਲ। ਇਹ ਇੱਥੇ ਹੀ ਬੈਠੇ ਸੀ। ਇਹਨਾਂ ਨੂੰ ਇਹ ਕੰਮ ਆਂਦਾ, ਇਹ ਕੰਮ ਕਰਦੇ ਰਹਿੰਦੇ ਆ। ਇਹ ਕਹਿੰਦੇ ਵੀ ਸਾਡੀ ਫ੍ਰੀ ਸੇਵਾ।
ਜੇ ਕੋਈ ਹੋਰ ਵੀ ਕਰਾਉਣਾ ਚਾਹੁੰਦਾ ਕਰ ਦੇਣਗੇ ਸੇਵਾ, ਕੋਈ ਗੱਲ ਨਹੀਂ। ਪਰ ਇੱਥੋਂ ਕੋਈ ਦੇਖੋ ਇਹ ਗੱਲ ਤੋਂ ਨਾ ਜਾਵੇ ਕਿਸਾਨ ਵੀ ਮੈਨੂੰ ਕੁਛ ਮਿਲਿਆ ਨਹੀਂ, ਕਿਸੇ ਚੀਜ਼ ਦੀ ਘਾਟ 'ਚ ਜਾ ਰਿਹਾ ਨਾ। ਅਸੀਂ ਸਾਰੇ ਰਲ ਮਿਲ ਕੇ ਕਰਾਂਗੇ ਜੇ ਕਿਸੇ ਨੂੰ ਕੋਈ ਚੀਜ਼ ਚਾਹੀਦੀ ਹੈ।
ਅੱਛਾ, 11 ਤਰੀਕ ਸੁਪਰੀਮ ਕੋਰਟ ਦੇ ਵਿੱਚ ਵੀ ਮਾਮਲੇ ਦੀ ਸੁਣਵਾਈ ਹੈਗੀ ਹੈ। ਲੱਗਦਾ ਹੈ ਕਿ ਅਗਰ ਕੇਂਦਰ ਨੇ ਨਹੀਂ ਮੰਨੀ ਗੱਲਾਂ ਤੇ ਸੁਪਰੀਮ ਕੋਰਟ ਤੁਹਾਡਾ ਸਾਥ ਦੇਗਾ?
ਪਤਾ ਜੀ ਨਾ, ਮੈਨੂੰ ਥੋੜਾ ਜਿਹਾ ਦੇਖੋ ਮੇਰੇ ਆਪਣੇ ਵਿਚਾਰ ਨੇ, ਮੈਨੂੰ ਥੋੜਾ ਘੱਟ ਲੱਗਦਾ। ਜੇ ਸੁਪਰੀਮ ਕੋਰਟ ਨੇ ਮੰਨਣੀ ਹੁੰਦੀ ਪਹਿਲਾਂ ਹੀ ਉਹਨਾਂ ਨੇ, ਜੇ ਗੱਲ ਸੁਣੋ, ਜੇ ਉਹ ਹੋਲਡ ਤੇ ਪਾ ਦੇਣ ਸਾਡੇ ਕਾਨੂੰਨ ਤਾਂ ਸਾਡਾ ਸੰਘਰਸ਼ ਲੰਬਾ ਖਿੱਚੂਗਾ। ਉਹ ਫੌਰੀ ਤੌਰ ਨਾਲ ਕੋਈ ਐਕਸ਼ਨ ਲੈਣ। ਜੇ ਸੁਪਰੀਮ ਕੋਰਟ ਲੈ ਸਕਦੇ ਆ, ਫੌਰੀ ਤੌਰ ਤੇ ਐਕਸ਼ਨ ਲੈਣ, ਸਰਕਾਰ ਨੂੰ ਕਹਿਣ ਵੀ ਇਹ ਕਾਨੂੰਨ ਤੁਰੰਤ ਰੱਦ ਕਰਨ, ਤਾਂ ਸਾਡਾ ਫਾਇਦਾ ਹੁੰਦਾ ਹੈ। ਦੇਖੋ ਆਸਮੰਦ ਹੈਗੇ ਹਾਂ ਅਸੀਂ, ਸਾਡੇ ਨਿਆਂਇਆਲਿਆ ਸਭ ਤੋਂ ਵੱਡਾ ਸੁਪਰੀਮ ਕੋਰਟ ਹੈ, ਅਸੀਂ ਹੈਗੇ ਆਸਮੰਦ। ਦੇਖੋ ਆਸ ਤਾਂ ਹੁੰਦੀ ਹਰ ਇੱਕ ਨੂੰ ਹੁੰਦੀ ਹੈ। ਹੁਣ ਮੋਦੀ ਨਹੀਂ ਮੰਨਦਾ, ਕੋਈ ਗੱਲ ਨਹੀਂ। ਦੇਖੋ ਸਾਡਾ ਕੱਲ੍ਹ ਦਾ ਹੀ ਪ੍ਰੋਗਰਾਮ ਹੈ ਮਾਰਚ, ਟਰੈਕਟਰ ਮਾਰਚ ਦਾ। ਇੱਥੋਂ ਅਸੀਂ ਜਾਵਾਂਗੇ ਕੁੰਡਲੀ ਨੂੰ, ਕੁੰਡਲੀ ਜਾਵਾਂਗੇ ਸਿੰਘੂ ਬਾਰਡਰ, ਸਿੰਘੂ ਤੋਂ ਟਿਕਰੀ ਬਾਰਡਰ, ਸੌਰੀ ਟਿਕਰੀ ਬਾਰਡਰ ਤੋਂ ਇੱਧਰ ਆਣਗੇ। 20-20 ਕਿਲੋਮੀਟਰ ਦੇ ਫਾਸਲੇ ਨਾਲ ਐਵੇਂ ਅਸੀਂ ਪ੍ਰੋਗਰਾਮ ਲਿਖਿਆ ਹੋਇਆ। ਕੱਲ੍ਹ ਨੂੰ ਇੱਥੇ ਟਰੈਕਟਰ ਮਾਰਚ ਹੋਊ, ਇਹ ਟਰੈਕਟਰ ਇੱਥੇ ਹੀ ਖੜਨਗੇ। ਇਹ ਸਾਡੇ ਨਵੇਂ ਟਰੈਕਟਰ ਆ ਰਹੇ ਆ ਪੰਜਾਬ ਤੋਂ, ਸਰਪੰਚ ਸਾਹਿਬ ਨੇ ਮੰਗਾਏ ਆ ਆਪਣੇ ਪਿੰਡ ਤੋਂ, ਇਹਨਾਂ ਦੇ ਵੀ ਆ ਰਹੇ ਆ 10-10, ਸਾਡੇ ਪਿੰਡ ਤੋਂ ਸਾਰਿਆਂ ਤੋਂ ਆ ਰਹੇ ਆ। ਇਹ ਸਾਰੇ ਟਰੈਲੀਆਂ ਵਾਲੇ ਅਸੀਂ ਖੜ੍ਹੇ, ਇੱਕ ਅਸੀਂ ਮੀਟਿੰਗ ਕਰੀ ਸੀ ਅੱਜ, ਜਿਹੜੇ ਇੱਥੇ ਟਰੈਲੀ ਵਾਲੇ ਖੜੇ ਆ, 150 ਟਰੈਲੀ ਖੜੀ ਹੈ, ਇਹ ਸਾਰਿਆਂ ਦੇ ਘਰੋਂ ਕਿਸੇ ਦੇ 5 ਟਰੈਕਟਰ, ਕਿਸੇ ਦੇ 4, ਕਿਸੇ ਤੋਂ ਇਸ ਤਰ੍ਹਾਂ ਕਰਕੇ ਆ ਰਹੇ ਨੇ। ਉਹ ਅੱਜ ਸ਼ਾਮ ਨੂੰ ਸ਼ਾਮ ਤੱਕ ਪਹੁੰਚ ਜਾਣ, ਸਾਡੇ ਰਾਤ ਨੂੰ 10 ਵਜੇ ਤੱਕ ਪਹੁੰਚ ਜਾਣਗੇ। ਉਹ ਟਰੈਕਟਰ ਪਿੰਡੋਂ ਤੁਰ ਪਏ ਨੇ ਟਰੈਲੀਆਂ ਪਾ ਕੇ। ਫਿਰ 26 ਤਰੀਕ ਦਾ ਫੇਰ ਪ੍ਰੋਗਰਾਮ ਲਿਖਿਆ ਹੋਇਆ ਸਾਡਾ ਦਿੱਲੀ ਘੇਰਨ ਦਾ। ਉਹ ਸਾਡਾ ਪ੍ਰੋਗਰਾਮ, ਮੇਰੀ ਗੱਲ ਸੁਣੋ, ਉਹ ਵੀ ਪੰਜਾਬ ਤੋਂ ਟਰੈਕਟਰ ਆਉਣਗੇ, ਇੱਥੋਂ ਨਹੀਂ ਅਸੀਂ ਛੇੜਨਾ ਕੋਈ, ਕਿਉਂਕਿ ਇੱਥੋਂ ਅਸੀਂ ਫਿਰ ਇਹ ਸੁਨੇਹਾ ਨਹੀਂ ਪਹੁੰਚਾਉਣਾ ਚਾਹੁੰਦੇ। ਸਰਕਾਰ ਸੋਚੇ ਵੀ ਇਹਨਾਂ ਕੋਲ ਇਹੀ ਸਾਧਨ ਸੀਮਿਤ ਨੇ। ਸਾਡੇ ਜਿੰਨੇ ਅਸੀਂ ਇੱਥੇ ਆਏ, ਇਸ ਤੋਂ 4 ਗੁਣਾ ਬੰਦੇ ਸਾਡੇ ਪੰਜਾਬ 'ਚ ਬੈਠੇ ਨੇ, ਹਰਿਆਣੇ 'ਚ ਬੈਠੇ, ਰਾਜਸਥਾਨ, ਯੂਪੀ 'ਚ ਬੈਠੇ ਨੇ। ਅਸੀਂ ਚਾਰੋਂ ਤਰਫ ਦਿੱਲੀ ਨੂੰ ਘੇਰਾ ਪਾਵਾਂਗੇ 26 ਤਰੀਕ ਦੀ ਪਰੇਡ 'ਚ, ਜੇ ਸਰਕਾਰ ਨਾ ਮੰਨੀ। 8 ਤਰੀਕ ਦੀ ਮੀਟਿੰਗ ਫੇਰ ਰੱਖੀ ਹੈ। ਤੋਮਰ ਜੀ ਮੰਨੇ ਨੇ, ਕਹਿੰਦੇ ਬਈ ਅਸੀਂ ਸਾਨੂੰ ਸੋਚਣ ਦਾ ਟਾਈਮ ਦਿਓ ਵੀ ਤੁਸੀਂ ਰੱਦ ਕਰਾਉਣ ਤੋਂ ਨਹੀਂ ਮੰਨਦੇ। ਉਹ ਇੱਕ ਗੱਲ ਦੇਖੋ, ਬੱਚੇ ਵਾਂਗੂ ਜਿੱਦ ਕਰਦੇ ਨੇ। ਉਹ ਪੁੱਛਦੇ ਨੇ, ਸੱਚੀ ਬਾਤ ਹੈ, ਆਪ ਰੱਦ ਕਰਾ ਕੇ ਜਾਓਗੇ? ਜਦ ਯਾਰ ਅਸੀਂ ਪਹਿਲਾਂ 3 ਮਹੀਨੇ ਤੋਂ ਕਹਿ ਰਹੇ ਹਾਂ, ਸਾਨੂੰ ਇੱਕੇ ਗੱਲ ਕਹਿ ਰਹੇ ਹਾਂ, ਅਸੀਂ ਦੁਬਾਰਾ ਦੁਬਾਰਾ ਥੋੜੀ ਗੱਲ ਕਹਿ ਰਹੇ ਹਾਂ। ਅਸੀਂ ਰੱਦ ਕਰਾਏ ਤੋਂ ਬਿਨਾਂ ਸਾਡਾ ਹੱਲ ਹੀ ਕੋਈ ਨਹੀਂ। ਜੇ ਕਾਨੂੰਨ ਰੱਦ ਹੁੰਦੇ ਆ ਤਾਂ ਇਹਦਾ ਹੱਲ ਹੈ ਕੋਈ, ਨਹੀਂ ਦਾ ਕੋਈ ਹੱਲ ਨਹੀਂ ਹੈਗਾ। ਇਹ ਦੇਖੋ ਤਲਵਾਰ ਸਾਡੇ ਲਟਕਦੀ ਰਹੇ ਸਾਡੇ ਬੱਚਿਆਂ ਦੇ। ਦੇਖੋ ਅਸੀਂ ਅੱਜ ਅਸੀਂ ਤਾਂ ਸੰਘਰਸ਼ ਕਰੀ ਰਹੇ ਹਾਂ ਅੱਜ, ਕੱਲ੍ਹ ਸਾਡੇ ਬੱਚਿਆਂ ਦੇ ਮੂਹਰੇ ਵੀ ਆਵੇ ਕੀ ਫਾਇਦਾ? ਅੱਜ ਅਸੀਂ ਹੋਰ ਕਸ਼ਟ ਕੱਟ ਲਾਂਗੇ ਜਿਹੜਾ ਕੱਟਣਾ, ਥੋੜਾ ਹੋਰ ਕੱਟ ਲਾਂਗੇ ਜੋ ਹੋਏਗਾ। ਬਾਕੀ ਦੇਖਦੇ ਹਾਂ ਕੀ ਬਣਦਾ ਅੱਗੇ, ਜਿਸ ਤਰ੍ਹਾਂ ਹੋਊਗਾ ਕਰ ਦਾਂਗੇ।
ਅੱਛਾ, ਤੁਸੀਂ ਖੁੱਲੇ ਆਸਮਾਨ ਦੇ ਥੱਲੇ ਬੈਠੇ ਹੋ, ਲੱਗਦਾ ਨਹੀਂ ਕਿ ਉਹ ਬਹੁਤ ਹੋ ਗਿਆ, ਹੁਣ ਘਰ ਵਾਪਸ ਪਰਤੀਏ? ਕਿ ਭਾਵੇਂ ਠੀਕ ਹੈ ਕਿ ਤੁਸੀਂ ਮੰਗਾਂ ਆਪਣੀ ਮਨਵਾ ਕੇ ਜਾਣਾ ਹੈ, ਇਹੀ ਪੰਜਾਬੀ ਦਾ ਜੋਸ਼ ਹੈਗਾ, ਹਰ ਪੰਜਾਬੀ ਇਹੀ ਚਾਹੁੰਦਾ ਹੈ ਕਿ ਹੋਣਾ ਚਾਹੀਦਾ, ਲੇਕਿਨ ਲੱਗਦਾ ਨਹੀਂ ਕਿ ਜਿਸ ਤਰੀਕੇ ਨਾਲ ਸਾਡੇ ਕੁਝ ਸਾਥੀ ਵੀ ਰੋਜ਼ਾਨਾ ਮਾਰੇ ਜਾ ਰਹੇ ਨੇ ਇਸ ਭਾਵੇਂ ਇੰਨੀ ਸਰਦੀ ਦੇ ਕਾਰਨ ਐਕਸੀਡੈਂਟ ਦੇ ਵਿੱਚ, ਤੇ ਮਨ ਦੇ ਵਿੱਚ ਕਦੀ ਆਂਦਾ ਕਿ ਅਸੀਂ ਆਪਣੇ ਘਰ ਮੁੜੀਏ ਵਾਪਸ?
ਪਤਾ ਗੱਲ ਕੀ ਹੈ ਜੀ, ਪਹਿਲਾਂ ਤਾਂ ਜਿਹੜਾ ਮਰ ਜਾਣਾ ਸਭ ਦਾ ਗਲਤ ਹੈ।
ਮਰਦੇ ਦੇਖੋ, ਮਰਨਾ ਤਾਂ ਦੇਖੋ ਸਾਰੇ ਕੀਤੀ ਹੈ, ਮੌਤ ਸੱਚਾਈ ਹੈ। ਉਹ ਸਾਡੇ ਜੇ ਕਿਵੇਂ ਕੌਮ ਦੇ ਲੇਖੇ ਜ਼ਿੰਦਗੀ ਲਾ ਗਏ, ਸਾਡੇ ਸੰਘਰਸ਼ ਦੇ ਲੇਖੇ ਜ਼ਿੰਦਗੀ ਲਾ ਗਏ, ਉਹਨਾਂ ਦਾ ਨਾਂ ਦੇਖੋ ਇੱਕ ਇਤਿਹਾਸ ਲਿਖਿਆ ਜਾਊਗਾ, ਉਹਨਾਂ ਦਾ ਨਾਂ ਨਾ ਪਹਿਲ ਦੇ ਆਧਾਰ ਤੇ ਲਿਖਿਆ ਜਾਊਗਾ, ਕਿਉਂਕਿ ਸ਼ਹੀਦ ਹੋਏ ਨੇ। ਸ਼ਹੀਦ ਬਹੁਤ ਵੱਡਾ ਦਰਜਾ ਹੁੰਦਾ। ਜਦੋਂ ਇੱਕ ਸ਼ਹੀਦ ਆਂਦਾ, ਉਹਦੇ ਪਿੰਡ ਦਾ ਤੇ ਉਹਦੇ ਬੱਚਿਆਂ ਨੂੰ ਦਰਦ ਦਾ ਪਤਾ ਹੁੰਦਾ, ਇਹ ਸਾਨੂੰ ਪਤਾ, ਉਹ ਸਾਡੇ ਪਰਿਵਾਰ ਚੋਂ ਵਿਛੜ ਕੇ ਜਾ ਗਿਆ। ਅਸੀਂ ਤਾਂ ਇਹ ਪਰਮਾਤਮਾ ਕੋਲ ਅਰਦਾਸ ਕਰਦੇ ਹਾਂ ਕਿ ਸੁੱਖ ਸ਼ਾਂਤੀ ਰਹੇ, ਕੋਈ ਵੀ ਸਾਡਾ ਕਿਸਾਨ ਭਰਾ ਬਿਮਾਰ ਨਾ ਹੋਵੇ, ਕੁਛ ਨਾ ਹੋਵੇ, ਅਸੀਂ ਇੱਥੇ ਬੈਠੇ ਰਹੇ ਖੁੱਲੇ ਅਸਮਾਨ ਦੇ ਨੀਚੇ। ਤਾਂ ਗੱਲ ਇਸ ਤਰ੍ਹਾਂ, ਜਦੋਂ ਅਸੀਂ ਘੋੜੇ ਦੀ ਕਾਠੀਆਂ ਤੇ ਬੈਠ ਕੇ ਯੁੱਧ ਲੜ ਸਕਦੇ ਹਾਂ, ਪੱਤੇ ਖਾ ਕੇ ਲੜ ਸਕਦੇ ਹਾਂ, ਹੁਣ ਤਾਂ ਫਿਰ ਵੀ ਸਾਧਨ ਕਿੰਨੇ ਨੇ। ਹੁਣ ਤਾਂ ਦੇਖੋ ਟੈਕਨੋਲੋਜੀ ਦਾ ਜ਼ਮਾਨਾ, ਜੇ ਮੰਗਦੇ ਹਾਂ ਸ਼ਾਮ ਨੂੰ ਹਾਜ਼ਰ ਹੋ ਜਾਂਦਾ ਘੰਟੇ 'ਚ, ਜਿੱਥੋਂ ਮਰਜ਼ੀ ਲੈ ਲਓ। ਅਸੀਂ ਦੇਖੋ ਆਪਣੀ ਕਿਰਤ ਕਮਾਈ ਹੈ, ਗੁਰੂ ਨਾਨਕ ਦੇਵ ਜੀ ਨੇ ਸਿਖਾਇਆ ਹੈ ਸਾਨੂੰ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਅਸੀਂ ਦਸਵਾਂ ਦਸੌਂਧ ਆਪਣਾ ਕੱਢਦੇ ਹਾਂ, ਉਹ ਦਸਵਾਂ ਦਸੌਂਧ ਹੀ ਅਸੀਂ ਲਾ ਰਹੇ ਹਾਂ ਇੱਥੇ, ਕਿਉਂਕਿ ਬਾਬੇ ਨਾਨਕ ਜੀ ਨੇ 20 ਰੁਪਏ ਦੀ FD ਬਣਾਈ ਸੀ, ਸਾਡੇ ਕੋਲ ਵਿਆਜ ਹੀ ਨਹੀਂ ਮੁੱਕਦਾ। ਇਹ ਜਿਹੜੀ ਗੱਲਾਂ ਕਰਦੇ ਆ ਨਾ ਲੀਡਰ ਆਪਣਾ ਧਿਆਨ ਭਟਕਾਉਣ ਨੂੰ, ਦੇਖੋ ਇਹਨਾਂ ਨੂੰ ਨਾ ਪਬਲਿਸਿਟੀ ਚਾਹੀਦੀ ਹੁੰਦੀ ਹੈ। ਇਹ ਕਦੇ ਕਿਸੇ
ਅੱਛਾ, ਮੇਰਾ ਇੱਕ ਸਵਾਲ ਇਹ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਅੰਦੋਲਨ ਜਿਸ ਰਾਹ ਤੇ ਚੱਲਣਾ ਸੀਗਾ ਉਸ ਰਾਹ ਤੇ ਚੱਲ ਰਿਹਾ ਹੈ, ਕਿ ਵਿੱਚ ਕੁਝ ਹੈਗੇ ਇਸ ਤਰ੍ਹਾਂ ਦੇ ਅਨਸਰ ਜਿਹੜਾ ਇਸ ਅੰਦੋਲਨ ਨੂੰ ਖਤਮ ਹੋਣ ਦੇ ਵਿੱਚ ਨਾ ਕਰ ਹੋਣ ਦੇ ਪਿੱਛੇ ਵੀ ਆਪਣਾ ਸਾਥ ਦੇ ਰਹੇ?
ਨਹੀਂ ਨਹੀਂ, ਬਿਲਕੁਲ। ਦੇਖੋ ਜੀ, ਮੇਰੀ ਗੱਲ ਸੁਣੋ, ਅੰਦੋਲਨ ਆਪਣੇ ਸਹੀ ਰਾਹ ਤੇ ਹੈ। ਕੁਝ ਸ਼ਰਾਰਤੀ ਅਨਸਰ ਜਿਹੜੀ ਸਰਕਾਰ ਵਾੜ ਰਹੀ ਹੈ, ਸਾਨੂੰ ਕੋਈ ਪਰਵਾਹ ਨਹੀਂ, ਅਸੀਂ ਹਰ ਰੋਜ਼ ਫੜ ਰਹੇ ਹਾਂ। ਸਭ ਤੋਂ ਵੱਡੀ ਕਿਰਪਾ ਤਾਂ ਬਾਬੇ ਨਾਨਕ ਦੀ ਇਸ ਅੰਦੋਲਨ ਤੇ ਮਿਹਰ ਹੈ, ਪਰਮਾਤਮਾ ਦੀ, ਰਾਮ ਦੀ, ਅੱਲਾ ਦੀ, ਸਾਰਿਆਂ ਦੀ। ਇਹ ਜਿਹੀ ਕਿਰਪਾ ਇੱਥੇ ਸਾਰੇ ਬੈਠੇ ਨੇ, ਇੱਥੇ ਕੋਈ ਧਰਮ ਨਹੀਂ, ਇੱਥੇ ਧਰਮ ਕਿਸਾਨੀ ਦਾ। ਤਾਂ ਦੇਖੋ ਇੱਥੇ ਪਰਮਾਤਮਾ ਵਾਸ ਕਰ ਰਿਹਾ ਹੈ, ਤਾਂ ਕਰਕੇ ਅੰਦੋਲਨ ਨੂੰ ਕੁਝ ਨਹੀਂ ਲੱਗ ਰਿਹਾ। ਦੇਖੋ ਅੱਜ 42 ਦਿਨ ਹੋ ਗਏ, ਹੋ ਗਏ। ਜੇ ਲੰਬਾ ਵੀ ਖਿੱਚਦਾ, ਸਰਕਾਰ ਦੀ ਇੱਕ ਪਾਲਿਸੀ ਆ ਵੀ ਅੰਦੋਲਨ ਲੰਬਾ ਖਿੱਚ ਕੇ ਬਿਖਰ ਜੇ, ਪਰ ਜਿਵੇਂ ਜਿਵੇਂ ਅੰਦੋਲਨ ਲੰਬਾ ਹੁੰਦਾ ਜਾ ਰਿਹਾ, ਇਹਦੀ ਤਾਕਤ ਵੱਧਦੀ ਜਾ ਰਹੀ ਹੈ। ਇਹ ਤਾਕਤ ਵੱਧ ਰਹੀ ਹੈ, ਇਹੀ ਤਾਕਤ ਸਰਕਾਰ ਤੇ ਦਬਾਅ ਹੈ। ਸਰਕਾਰ ਚਾਹ ਰਹੀ ਹੈ ਕਿ ਅੰਦੋਲਨ ਬਿਖਰ ਜੇ।
ਅੱਛਾ, ਮੇਰਾ ਆਖਰੀ ਸਵਾਲ ਤੁਹਾਡੇ ਤੋਂ, ਤੁਸੀਂ 26 ਜਨਵਰੀ ਦੀ ਵੀ ਗੱਲ ਕੀਤੀ। 26 ਜਨਵਰੀ ਨੂੰ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਨੇ ਇੰਡੀਆ ਆਉਣਾ ਸੀਗਾ ਐਜ਼ ਅ ਚੀਫ ਗੈਸਟ ਬਣ ਕੇ, ਉਹਨੇ ਵੀ ਆਉਣ ਤੋਂ ਮਨਾ ਕਰ ਦਿੱਤਾ ਹੈ। ਇਹ ਅੰਦੋਲਨ ਦੀ ਜਿੱਤ ਤੁਸੀਂ ਮੰਨਦੇ ਹੋ ਕਿ ਅੰਦੋਲਨ ਦੇ ਕਾਰਨ ਹੀ?
ਬਿਲਕੁਲ ਜੀ, ਦੇਖੋ ਸਾਡੀ ਪਹਿਲੀ ਜਿੱਤ ਇਹ ਪ੍ਰਧਾਨ ਮੰਤਰੀ ਦਾ ਦੌਰਾ ਰੱਦ ਹੋਇਆ। ਸਾਡੇ NRI ਭਰਾ ਬੈਠੇ ਨੇ, ਉਹਨਾਂ ਨੇ ਬਹੁਤ ਉੱਥੇ ਹਿੰਮਤ ਕਰੀ ਹੈ। ਇੱਥੋਂ ਸਾਡੇ ਅੰਦੋਲਨ ਦਾ ਪ੍ਰੈਸ਼ਰ ਰੱਦ ਹੋਇਆ, ਪਹਿਲੀ ਜਿੱਤ। ਦੂਜੀ ਜਿੱਤ ਸਾਡੀ ਸਰਦ ਰੁੱਤ ਦਾ ਸੈਸ਼ਨ, ਸਰਕਾਰ ਭੱਜ ਗਈ। ਜੇ ਸਰਕਾਰ ਕਹਿੰਦੀ ਨਾ ਅਸੀਂ ਚੰਗੇ ਹਾਂ, ਸਰਦ ਰੁੱਤ ਦਾ ਸੈਸ਼ਨ ਸੱਦ ਦੇ, ਫਿਰ ਪਤਾ ਲੱਗਦਾ ਨਾ ਲੋਕ ਸਭਾ 'ਚ ਵੀ ਕੀ ਹੁੰਦਾ।
ਚਲੋ ਹੁਣ ਤਾਂ 29 ਜਨਵਰੀ ਨੂੰ ਸੈਸ਼ਨ ਸੱਦ ਲਿਆ ਵੈਸੇ ਵੀ।
ਨਹੀਂ, ਹੁਣ ਤਾਂ ਦੇਖੋ ਬਾਅਦ ਦੀ ਗੱਲਾਂ ਨੇ, ਕੋਈ ਸੱਦਣ ਦੋ, ਸ਼ਾਇਦ 29 ਤਰੀਕ ਤੋਂ ਪਹਿਲਾਂ, 29 ਜਨਵਰੀ ਤੋਂ ਪਹਿਲਾਂ ਸਾਡਾ ਫਾਈਨਲ ਹੋ ਜੇ, ਸਾਡੇ ਬਿੱਲ ਰੱਦ ਹੋ ਜਾਣ। ਅਸੀਂ ਤਾਂ ਕਹਿੰਦੇ ਆ ਦੇਰ ਆਏ ਦਰੁਸਤ ਆਏ, ਘਰ ਕੇ ਬੁੱਧੂ ਲੌਟ ਕੋ ਘਰ ਕੇ ਆਏ। ਹੁਣ ਵੀ ਕੁਛ ਨਹੀਂ ਡੁੱਲਿਆ ਮੇਰੇ ਨਾਲ, ਕੁਛ ਨਹੀਂ ਵਿਗੜਿਆ। ਹੁਣ ਵੀ ਮੋਦੀ ਜੀ ਚਾਹਣ, ਦੇਖੋ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ ਨੇ, ਕਿਉਂਕਿ ਇੱਕ ਜਿਹੜਾ ਬਹੁਤ ਹੀ ਵੱਡੇ ਅਹੁਦੇ ਤੇ ਬੈਠੇ ਨੇ, ਸਾਡੇ ਸਤਿਕਾਰਯੋਗ ਨੇ, ਸਾਰੇ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਦੇਖੋ ਚਾਹੇ ਮੈਂ ਵੋਟ ਪਾਈ ਨਹੀਂ, ਤੁਸੀਂ ਪਾਈ ਹੈ, ਚਾਹੇ ਕਿਸੇ ਨੇ ਪਾਈ ਨਹੀਂ, ਪਰ ਹੁਣ ਸਾਰਿਆਂ ਦੇ ਨੇ, ਉਹ ਸਾਰਿਆਂ ਦਾ ਪੱਖ ਲੈ ਕੇ ਕੰਮ ਚੱਲਣ। ਦੇਖੋ ਇੱਕ ਗੱਲ ਸੁਣੋ, ਜਦੋਂ ਸਾਨੂੰ ਕੋਈ ਲੋੜ ਹੀ ਨਹੀਂ, ਸਾਨੂੰ ਲੋੜ ਹੀ ਨਹੀਂ ਹੈਗੀ, ਇਹ ਕੀ ਕਰਦੇ ਨੇ? ਇਹ ਕਹਿੰਦੇ, ਮੇਰੀ ਗੱਲ ਸੁਣੋ, ਬਿੱਲਾਂ ਵਾਲੀ ਗੱਲ ਪਤਾ ਕੀ ਹੋ ਗਈ? ਜਦੋਂ ਤਕਨੀਕ ਸੋਧ ਦੇ ਘਰ ਤੇ ਗੋਹਾ ਸੁੱਟਿਆ ਕਿਸਾਨਾਂ ਨੇ, ਉਹ ਕਹਿੰਦਾ ਮੈਨੂੰ ਲੋੜ ਨਹੀਂ ਹੈਗੀ, ਉਹ ਸਾਨੂੰ ਬਿੱਲਾਂ ਦੀ ਸਾਨੂੰ ਵੀ ਲੋੜ ਨਹੀਂ, ਸਾਡੇ ਕਿਉਂ ਕਰਦੇ ਹੋ ਫਿਰ? ਜੇ ਉਹ ਧੱਕਾ ਮੰਨਦਾ, ਅਸੀਂ ਮੰਨਦੇ ਹਾਂ। ਤੇ ਸਾਡੀ ਸਰਕਾਰ ਨੇ ਦੇਖੋ ਪਰਚੇ ਕਰਤੇ ਸੀਗੇ ਕੈਪਟਨ ਅਮਰਿੰਦਰ ਸਿੰਘ ਨੇ, ਕਿਸਾਨਾਂ ਦੇ ਦਬਾਅ ਥੱਲੇ ਆ ਕੇ ਵਾਪਸ ਲਏ। ਇਹ ਸਾਡੀ ਜਿੱਤ ਹੈ, ਕਿਉਂਕਿ ਅਸੀਂ ਸੱਚਾਈ ਲਈ ਲੜ ਰਹੇ, ਅਸੀਂ ਝੂਠ ਨਹੀਂ ਲੜ ਰਹੇ। ਦੇਖੋ ਸੜਕਾਂ ਤੇ ਬੈਠ ਕੇ ਬੈਠੇ ਆ ਫਰਿਸ਼ਤੇ ਬੈਠੇ ਆ ਸੜਕਾਂ ਜਿਹੜੇ ਬੈਠੇ ਰੂਹਾਂ ਬੈਠੀਆਂ ਨੇ, ਮਹਿਲਾਂ 'ਚ ਬੈਠ ਕੇ ਸਲਾਹ ਕਰਦੇ ਨੇ ਤੇ ਝੂਠ ਟੀਵੀਆਂ 'ਤੇ ਚੱਲਦਾ, ਸੱਚ ਇੱਥੇ ਹੈ, ਝੂਠ ਟੀਵੀਆਂ 'ਚ ਚੱਲੂਗਾ। ਤੇ ਬੈਠੇ ਨੇ ਜਿਹੜੇ ਮਹਿਲਾਂ 'ਚ ਬੈਠੇ ਨੇ, ਇਹ ਸਾਰਾ ਕੁਝ ਝੂਠਾਂ ਦੀ ਬੈਠਕਾਂ ਕਰਦੇ ਨੇ, ਸਾਰਾ ਕੁਝ ਨਹੀਂ ਕਰਨਾ ਉਹਨਾਂ ਨੇ। ਧੰਨਵਾਦ ਤੁਹਾਡਾ ਬਹੁਤ ਤੁਸੀਂ। ਹਾਂ।
ਸੋ ਤੁਸੀਂ ਸੁਣਿਆ ਕਿ ਇਹ ਜਿਹੜੇ ਮੋਹਾਲੀ ਤੋਂ ਆਏ ਨੇ, ਕੁਝ ਨੌਜਵਾਨ ਵੀ ਇਹਨਾਂ ਨਾਲ ਹੈਗੇ ਆ, ਜਿਹੜੇ ਕਿ ਇੱਥੇ ਆਪਣੀ ਫ੍ਰੀ ਸੇਵਾ ਨਿਭਾ ਰਹੇ ਨੇ। ਹੁਣ ਪਰਮਾਨੈਂਟ ਡੇਰੇ ਆ ਜਿਹੜੇ ਇੱਥੇ ਲਾ ਲਿੱਤੇ ਗਏ ਨੇ। ਜਿਸ ਤਰੀਕੇ ਨਾਲ ਇਹਨਾਂ ਨੇ ਦੱਸਿਆ ਕਿ ਭਾਵੇਂ ਮੀਂਹ ਆਏ, ਝੱਖੜ ਆਏ, ਤੂਫਾਨ ਆਏ, ਕੁਝ ਵੀ ਹੋ ਜਾਏ, ਹੁਣ ਇਹਨਾਂ ਦੇ ਹੌਸਲੇ ਜਿਸ ਤਰੀਕੇ ਨਾਲ ਪਹਿਲਾਂ ਬੁਲੰਦ ਸੀ, ਹੁਣ ਹੌਸਲੇ ਹੋਰ ਬੁਲੰਦ ਹੋ ਜਾਣਗੇ ਤੇ ਇਹ ਪਿੱਛੇ ਨਹੀਂ ਹਟਣਗੇ, ਕਿਉਂਕਿ ਹੁਣ ਇੱਥੇ ਪਰਮਾਨੈਂਟ ਜਿਹੜਾ ਇੱਥੇ ਉਹ ਟੈਂਟ ਇੱਥੇ ਲਗਾ ਦਿੱਤਾ ਜਾ ਰਿਹਾ ਹੈ। ਜਿਹੜਾ ਟੀਨ ਦੀ ਸ਼ੈੱਡ ਹੈ ਇੱਥੇ ਪਾ ਕੇ ਇਸ ਨੂੰ ਪੂਰਾ ਉਹ ਤਿਆਰ ਕੀਤਾ ਜਾ ਰਿਹਾ ਹੈ। ਤੇ ਨਾ ਸਿਰਫ ਇਸ ਤਰੀਕੇ ਨਾਲ ਥਾਂ ਥਾਂ ਤੇ ਅਸੀਂ ਵੇਖਿਆ ਕਿ ਇੱਟਾਂ ਦੇ ਵੀ ਜਿਹੜੇ ਥੜੇ ਬਣਾ ਕੇ ਮੀਂਹ ਤੋਂ ਬਚਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕਿਸਾਨਾਂ ਵੱਲੋਂ ਹੁਣ ਕਰ ਦਿੱਤੀ ਗਈ ਹੈ, ਕਿਉਂਕਿ ਮੌਸਮ ਪਿਛਲੇ 2-3 ਦਿਨ ਤੋਂ ਇਸ ਤਰੀਕੇ ਨਾਲ ਬਣਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੌਸਮ ਵਿਭਾਗ ਦੀ ਮੰਨੀਏ ਤੇ ਹੋਰ ਮੌਸਮ ਵਿਗੜ ਸਕਦਾ ਹੈ, ਤੇ ਜਿਸ ਨੂੰ ਦੇਖਦੇ ਹੋਏ ਹੁਣ ਪੱਕਾ ਜਿਹੜਾ ਇਲਾਜ ਹੈ ਉਹ ਇੱਥੇ ਕਰ ਲਿੱਤਾ ਗਿਆ ਹੈ ਤੇ ਖੁੱਲੇ ਆਸਮਾਨ ਦੇ ਨੀਚੇ ਹੁਣ ਪਰਮਾਨੈਂਟ ਇੱਥੇ ਜਿਹੜੇ ਟੀਨ ਦੇ ਸ਼ੈੱਡ ਬਣਾ ਕੇ ਆਪਣਾ ਡੇਰਾ ਵਸਾਇਆ ਗਿਆ, ਕਿਉਂਕਿ ਕਿਸਾਨਾਂ ਦਾ ਇਹੀ ਘਰ ਹੈ ਤੇ ਆਪਣੇ ਘਰ ਨੂੰ ਹੋਰ ਜਿਹੜਾ ਸਜਾਉਣ ਦੀ ਕੋਸ਼ਿਸ਼ ਹੈ ਉਹ।